ਪੰਜਾਬ ਦੀਆਂ ਔਰਤਾਂ ਨੂੰ ਖੁਦ ਮੁਖਤਿਆਰ ਬਣਾਉਣ ਦੀ ਮਨਚਾ ਨਾਲ ਲੋਕ ਭਲਾਈ ਸਕੀਮਾਂ ਅਧੀਨ ਵੱਖ-ਵੱਖ ਟਰਸਟਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਸੇ ਸੰਦਰਭ ਵਿੱਚ ਮਾਤਾ ਹਰਦੇਈ ਕੌਰ ਸਰਦਾਰ ਮੱਥਾ ਸਿੰਘ ਚੈਰੀਟੇਬਲ ਟਰਸਟ ਦੀ ਨਵੀਂ ਬਿਲਡਿੰਗ ਦਾ ਉਦਘਾਟਨ ਕੀਤਾ ਟਰਸਟ ਦੇ ਚੇਅਰਮੈਨ ਮਰਮੋਣ ਸਿੰਘ ਨੇ ਦੱਸਿਆ ਕਿ ਸਾਡੇ ਬਣਾਏ ਇਸ ਟਰਸਟ ਦਾ ਮੁੱਖ ਮਕਸਦ ਪਿੰਡ ਦੀਆਂ ਗਰੀਬ ਤੇ ਲੋੜਵੰਦ ਔਰਤਾਂ ਨੂੰ ਖੁਦ ਮੁਖਤਿਆਰ ਬਣਾਉਣਾ ਹੈ ਤਾਂ ਜੋ ਉਹ ਆਪਣੀ ਮਿਹਨਤ ਕਮਾਈ ਦੇ ਨਾਲ ਆਪਣੇ ਤੇ ਆਪਣੇ ਪਰਵਾਰ ਤੇ ਨਿਰਪਾਦ ਵਿੱਚ ਜੁਗਤਲ ਭਾ ਸਕਣ ਇਸ ਹੁਨਰ ਦੇ ਵਿਕਾਸ ਕੇਂਦਰ ਵਿੱਚ 30 ਸਲਾਈ ਮਸ਼ੀਨਾਂ ਲਗਾਈਆਂ ਗਈਆਂ ਹਨ ਇੱਥੇ ਹੀ ਪਿੰਡ ਦੀਆਂ ਲੜਕੀਆਂ ਤੇ ਔਰਤਾਂ ਨੂੰ ਵਕ ਵਕ ਗਰੁੱਪਾਂ ਦੇ ਵਿੱਚ ਮੁਫਤ ਸਿਖਲਾਈ ਦਿੱਤੀ ਜਾਏਗੀ ਇਹ ਤੇ ਸਰਦਾਰ ਨਖਰ ਸਿੰਘ ਚੈਰੀਟੇਬਲ ਫਾਉਂਡੇਸ਼ਨ ਦੇ ਸੰਦਰਭ ਕੋਈ ਅਸੀਂ ਅੱਜ ਨੋਗਰੇਟ ਕਰ ਰਹੇ ਹਾਂ ਉੱਥੇ ਪਹਿਲਾ ਫਰੰਆ ਹੈ ਲੇਡੀ ਦਾ ਸਾਈ ਸੈਂਟਰ ਫੋਲੰਦਾ ਜਿੱਥੇ ਸੈਲਫ ਹੈਲਪ ਪ੍ਰੋਗਰਾਮਿੰਗ ਕੀਤੀ ਜਾਏਗੀ ਵਰਦਮਨ ਗੁੱਪ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਸੈਂਟਰ ਨੂੰ ਆਜਾ ਚਾਲੂ ਕਰ ਰਹੇ ਹਾਂ ਤੇ ਜਿਹੜੇ ਇੱਥੇ ਆਤਰਾਂ ਦੇ ਗਾਰਮੈਂਟ ਬੈਗ ਜਿਹੜੀ ਫਾਰਮ ਵਿੱਚ ਸਾਈਡ ਸਾਈ ਜਾਈ ਜਾਏਗੀ ਜੋ ਕਿ ਅਸੀਂ ਉਹਨਾਂ ਨੂੰ ਵਾਪਸ ਮਾਰਕੀਟ 'ਚ ਵੀ ਐਕਸਪੈਂਡ ਕਰਾਂਗੇ ਮਾਰਕੀਟ 'ਚ ਦਵਾਂਗੇ ਉਹਨਾਂ ਨੂੰ ਤਾਂ ਕਿ ਉਹ ਇੱਕੋ ਬਣਾ ਕੇ ਫਿਰ ਉਹਨੂੰ ਵੇਚ ਕੇ ਆਪਣਾ ਰੋਜਗਾਰ ਪੈਦਾ ਕਰ ਸਕਣ ਅਤੇ ਇਹ ਸੋ ਕੰਮ ਸਿੱਖ ਕੇ ਆਪਣੇ ਘਰ ਜਾਂ ਆਪਣੀ ਜਗ੍ਹਾ ਤੇ ਆਪਣਾ ਕੋਈ ਹੋਰ ਰੋਜਗਾਰ ਖੋਲ੍ਹ ਸਕਣ ਤੇ ਇਸ ਨੂੰ ਆ ਇਹ ਸਾਈ ਸੈਂਟਰ ਪਹਿਲਾ ਆਪਰਲਾ ਹੈ ਇਸ ਤੋਂ ਬਾਅਦ ਅਸੀਂ ਇਹਨੂੰ ਸਾਈਸ ਸੈਂਟਰ ਤੋਂ ਬਿਉਂਡ ਵੀ ਬਾਕੀ ਵੀ ਅਗਰ ਸੈਲਫ ਹਰਦਿਆ ਸੇਵਾਮਾਨ ਗੜੀਆਂ ਨੇ ਜੜ ਪੈਡਿੰਗਸ ਹੈ ਅ ਵੋਕੇਸ਼ਨਲ ਟ੍ਰੇਨਿੰਗਸ ਹੈ ਉਹ ਨਾਲ ਚੱਲਤ ਰਹਾਂਗੇ ਜਦੋਂ ਇਹ ਪਿੰਡ ਦੇ ਅੱਜ ਸਾਡੇ ਕੋਲੇ ਅੱਜ ਦੇਖੋ 30 ਬੱਚਿਆਂ ਦੀ ਅ ਰਿਕਵਰਮੈਂਟ ਹੈ 40 ਬੱਚੇ ਆਲਰੇਡੀ ਨਾਮ ਆਪਣਾ ਦੇ ਚੁੱਕਿਆ ਤੇ ਜਿਹੜੇ ਪਿੰਡ ਦੇ ਆਸ-ਪਾਸ 2 2.5 3-3 ਕਿਲੋ ਦੇ ਅੰਦਰ ਦੇ ਬੱਚੇ ਜਿਹੜੇ ਆਣਗੇ ਤੇ ਆ ਕੇ ਇਹਨੂੰ ਪਾਣਗੇ ਹਾਂਜੀ ਅੱਜ ਇਹ ਬਹੁਤ ਅੱਛਾ ਉਪਰਾਲਾ ਸੰਗਤਪੁਰੇ ਦੇ ਵਿੱਚ ਮਨਮੋਹਨ ਸਿੰਘ ਜੀ ਤੇ ਉਹਨਾਂ ਦੀ ਫੈਮਲੀ ਵੱਲੋਂ ਕੀਤਾ ਗਿਆ ਜਿਦੇ ਵਿੱਚ ਵਰਦਮਾਨ ਨੇ ਇੱਕ ਆਪਣਾ ਬਹੁਤ ਛੋਟਾ ਜਿਹਾ ਸਯੋਜਨ ਦੇ ਹੋਏ 3 ਮਸ਼ੀਨਾ ਫਲਾਈਂਗ ਵਿੰਗਸ ਤੇ ਸਿੰਗਰ ਦੀਆਂ ਤੇ ਅਵੇਲਾ ਸਿੰਗ ਮਸ਼ੀਨਾ ਜਿਹੀਆਂ ਜਿਦੇ ਵਿੱਚ ਸਾਰੀਆਂ ਉਹਦੀਆਂ ਲੜਕੀਆਂ ਮਾਵਾ ਪੈਨਾ ਆਪਣੇ ਸਟਿਚਿੰਗ ਸਿੱਖ ਸਕਣੀਆਂ ਤੇ ਉਸ ਤੋਂ ਬਾਅਦ ਇਹ ਆਪਣੇ ਪੈਰਾ ਦਾ ਖੁਦ ਕਰ ਸਕਣੀਆਂ ਇਹ ਬਹੁਤ ਅੱਛਾ ਉਪਰਾਲਾ ਹੈ ਜਿਹੜਾ ਇਹਨਾਂ ਫੈਮਲੀ ਵੱਲੋਂ ਕੀਤਾ ਗਿਆ ਹੈ वर्धमान वालों साइड कंपनी के वाइस चेयरमैन श्री सतीश जैन जी वालों एग्जैक्टिव डायरेक्टर मैडम सौम्या मैम से मिस्टर आर के रिवाड़ी वालों मैं आश्वासन देना कि वर्धमान स्पेशल टीम ये प्रोजेक्ट को अपने वालों पूरा सहयोग देगा और किसी भी प्रकार की मदद लड़कियां ट्रेन करने के चाहिए होगी असं जरूर इस चीज में खड़ा अभी तो एक बात थी ਅਡਵਾਂਸਡ ਸੈਂਟਰਾਂ ਦੇ ਵਿੱਚ ਨਵੰਡੀਆ ਵਸਤੂਆਂ ਦਾ ਸਹਾਇਕ ਇੱਕ ਤਰ੍ਹਾਂ ਦਾ ਗੋਦ। ਅਵਲ ਦਮ ਸਪੈਸ਼ਲ ਸਟੀਲ ਵੱਲੋਂ ਪਹਿਲਾਂ ਵੀ ਹੁਨਰ ਵਿਕਾਸ ਕੇਂਦਰਾਂ ਨੂੰ ਮਦਦ ਦਿੱਤੀ ਜਾਂਦੀ ਹੈ। ਲੁਧਿਆਣਾ ਮੈਨਿਫੈਕਚਰਿੰਗ ਦੇ ਵਿੱਚ ਚੱਲਦੇ ਹੋਏ ਦੋ ਹੁਨਰ ਵਿਕਾਸ ਕੇਂਦਰਾਂ ਨੂੰ ਅਡਵਾਂਸਡ ਸਪੈਸ਼ਲ ਸੀਲ ਚੱਲਣ ਦੇ ਵਿੱਚ ਪੂਰਾ ਸਹਾਲਾ ਦਿੰਦੀ ਹੈ ਜਿਹਦੇ ਵਿੱਚ ਮਸ਼ੀਨਾਂ, ਕਪੜਾ ਪਲੱਸ ਇੰਡਸਟਰੀਅਲ ਵਿਜ਼ਿਟ ਵਗੈਰਾ ਵੀ ਕਰਵਾਣੇ ਹਨ। ਤੇ ਸਾਡੇ ਵੱਲੋਂ ਪੂਰਾ ਇਸ ਅੱਛੇ ਮਿਸ਼ਨ ਨੂੰ ਜਿਹੜਾ ਕਿ ਨਮੋਤੀ ਜੀ ਦੇ ਉਹਨਾਂ ਨੇ ਫੈਮਿਲੀ ਨੇ ਸ਼ੁਰੂ ਕੀਤਾ ਹੈ ਅਸੀਂ ਇਹਨੂੰ ਦਵਾਂਗੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਅੱਜ ਤੋਂ ਸਾਲ ਬਾਅਦ ਇਹ ਡਬਲ ਕੈਪੈਸਿਟੀ ਦੇ ਵਿੱਚ ਅਸੀਂ ਨੂੰ ਦੇਖਾਂਗੇ